ਭਾਗ ਸੱਤਵਾਂ ਸਰਬਜੀਤ ਸੰਗਰੂਰਵੀ ਦੀ ਕਹਾਣੀ ਚਾਰ ਸੌ ਵੀਹ ਦਸ ਨੰਬਰੀਆ। ਮੈਨੂੰ ਇਸ ਦੇ ਦੋਸਤ ਪਰਮਿੰਦਰ ਤੋਂ ਪਤਾ ਲੱਗਾ ਕਿ ਇਹ ਐਸ਼ਪਰਸਤ ਆਦਮੀ ਹੈ ਤੇ ਰੋਜ਼ ਕੋਈ ਨਾ ਕੋਈ ਨਸ਼ਾ ਕਰਦਾ ਰਹਿੰਦਾ ਹੈ। ਤੂੰ ਗੁਰਦੀਪ ਨਾਲ ਵਿਆਹ ਕਰਾ ਤੇ ਐਸ਼ ਕਰ। ਇਸ ਲਈ ਮੈਂ ਇਸ ਨਾਲ ਵਿਆਹ ਕੀਤਾ। ਮੇਰੀ ਇਹ ਮਜਬੂਰੀ ਹੈ ਕਿ ਮੈਂ ਐਸ਼ਪਰਸਤੀ ਨਹੀਂ ਛੱਡ ਸਕਦੀ। ਇਹ ਸੁਣ ਕੇ ਰਾਜ ਨੇ ਪਾਰੋ ਨੂੰ ਬਥੇਰਾ ਸਮਝਾਇਆ, ਪਰ ਉਹ ਸਮਝੀ ਨਾ। ਹੁਣ ਪਾਰੋ ਮਾਂ ਨੂੰ ਮਿਲਣ ਸ਼ਹਿਰ ਚਲੀ ਗਈ। ਗੁਰਦੀਪ ਦੇ ਮਾਂ-ਬਾਪ ਨੇ ਕਿਹਾ ਕਿ ਇੱਥੇ ਰਹਿ ਜਾਓ, ਪਰ ਜਿਨ੍ਹਾਂ ਨੂੰ ਸ਼ਹਿਰ ਦੀ ਹਵਾ ਲੱਗੀ ਹੋਵੇ, ਉਹ ਪਿੰਡ ਕਿਵੇਂ ਰਹਿ ਸਕਦੇ ਨੇ? ਸ਼ਹਿਰ ਪਹੁੰਚ ਕੇ ਪਾਰੋ ਇਕੱਲੀ ਰਹਿ ਜਾਂਦੀ ਤੇ ਗੁਰਦੀਪ ਕੰਮ 'ਤੇ ਚਲਾ ਜਾਂਦਾ। ਪਾਰੋ ਦਾ ਘਰ ਇਕੱਲੀ ਦਾ ਜੀਅ ਨਾ ਲੱਗਦਾ। ਉਹ ਕਦੇ ਗੁਆਂਢੀਆਂ ਦੇ ਘਰ ਚਲੀ ਜਾਂਦੀ ਤੇ ਕਦੇ ਬਾਜ਼ਾਰ ਗੇੜਾ ਮਾਰ ਆਉਂਦੀ। ਪਾਰੋ ਵਿੱਚ ਪਤਾ ਨਹੀਂ ਕਿਵੇਂ ਤਬਦੀਲੀ ਆ ਗਈ। ਉਸਨੇ ਬਾਹਰ ਗੇੜੇ ਮਾਰਨੇ ਤੇ ਬੰਦਿਆਂ ਨੂੰ ਮਿਲਣਾ ਛੱਡ ਦਿੱਤਾ। ਪਰ ਗੁਰਦੀਪ ਦੀ ਐਸ਼ਪਰਸਤੀ ਦਿਨੋਂ ਦਿਨ ਵੱਧਦੀ ਗਈ। ਹੁਣ ਉਹ ਲੋਕਾਂ ਨਾਲ ਠੱਗੀਆਂ ਮਾਰਨ ਲੱਗ ਪਿਆ। ਪਹਿਲਾਂ ਲੋਕੀ ਪਾਰੋ ਨੂੰ ਟੈਕਸੀ ਕਹਿੰਦੇ ਸਨ, ਪਰ ਹੁਣ ਲੋਕ ਗੁਰਦੀਪ ਨੂੰ ਚਾਰ ਸੌ ਵੀਹ ਦਸ ਨੰਬਰੀਆ ਤਰ੍ਹਾਂ ਤਰ੍ਹਾਂ ਦੇ ਨਾਮ ਨਾਲ ਬੁਲਾਉਣ ਲੱਗੇ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀ ਕਹਾਣੀ।